ਕਿ punjab ਦੇ ਅੰਦਰ ਜਿਹੜੀਆਂ ਪਹਿਲੀਆਂ ਕਲੋਨੀਆਂ ਹੈ ਉਹ ਡਿਵੈਲਪ ਹੋ ਗਈਆਂ? ਜੇ ਪਹਿਲੀਆਂ ਹੀ ਨਹੀਂ ਡਿਵੈਲਪ ਹੋਈਆਂ ਤਾਂ ਕੀ ਗਰੰਟੀ ਹੈ ਵੀ ਇਹ ਜਿਹੜੇ ਕਿੱਲੇ, ਦੋ ਕਿੱਲੇ, ਦਸ ਕਿੱਲੇ ਤੁਸੀਂ ਕ- ਕਲੋਨੀ ਬਣਾ ਰਹੇ ਹੋ, ਇਹ ਡਿਵੈਲਪ ਹੋ ਜੂ? ਕਿਸਾਨਾਂ ਨਾਲ, punjab ਦੇ ਕਿਸਾਨਾਂ ਨਾਲ, ਆਪਦੇ ਆਪ ਨੂੰ punjab ਦਾ ਪੁੱਤ ਕਹਿਣ ਵਾਲੇ ਨੇ punjab ਦੇ ਕਿਸਾਨਾਂ ਨਾਲ ਮਤਲਬ ਧੋਖਾ ਕੀਤਾ। ਕਿ punjab ਦੇ ਅੰਦਰ ਜਿਹੜੀਆਂ ਪਹਿਲੀਆਂ ਕਲੋਨੀਆਂ ਹੈ ਉਹ ਡਿਵੈਲਪ ਹੋ ਗਈਆਂ? ਜੇ ਪਹਿਲੀਆਂ ਹੀ ਨਹੀਂ ਡਿਵੈਲਪ ਹੋਈਆਂ ਤਾਂ ਕੀ ਗਰੰਟੀ ਹੈ ਵੀ ਇਹ ਜਿਹੜੇ ਕਿੱਲੇ, ਦੋ ਕਿੱਲੇ, ਦਸ ਕਿੱਲੇ ਤੁਸੀਂ ਕ- ਕਲੋਨੀ ਬਣਾ ਰਹੇ ਹੋ, ਇਹ ਡਿਵੈਲਪ ਹੋ ਜੂ? ਤੇ ਵੀ ਸਾਡੇ ਕੋਲੋਂ ਤੁਸੀਂ ਅਠਤਾਲੀ ਸੌ ਚਾਲੀ ਗਜ ਜਗ੍ਹਾ ਲੈਣੀ ਹੈ, ਦੇਣੀ ਕਿੰਨੀ ਹੈ? ਬਾਰਾਂ ਸੌ ਗਜ ਟੋਟਲ। ਛੱਤੀ ਸੌ ਗਜ ਫ੍ਰੀ ਆਫ ਕਾਸਟ ਸਾਤੋਂ ਲੈ ਰਹੇ ਹੋ।
ਤੇ ਭਗਵੰਤ ਮਾਨ ਤਾਂ ਇਹ ਵੀ ਕਹਿ ਰਿਹਾ ਵੀ ਜਿਹੜਾ ਕਿਸਾਨਾਂ ਦੀ ਜ਼ਮੀਨ ਅਸੀਂ ਐਕਵਾਇਰ ਕਰ ਰਹੇ ਹਾਂ, ਵੀ ਕੋਈ ਧੱਕੇ ਨਾਲ ਨਹੀਂ ਕਰ ਰਹੇ, ਜਿਹੜਾ ਦੇਣਾ ਚਾਹੁੰਦਾ ਦੇ ਸਕਦਾ, ਜਿਹੜਾ ਨਹੀਂ ਦੇਣਾ ਚਾਹੁੰਦਾ ਨਹੀਂ ਦੇ ਸਕਦਾ। ਤੇ ਕਹਿੰਦੇ ਜਿਹੜਾ ਵੀ ਦੇਣਾ ਚਾਹੁੰਦਾ ਤੈਨੂੰ ਹਜ਼ਾਰ ਗਜ ਦਾ ਪਲਾਟ ਦੇਵਾਂਗੇ, ਤੁਸੀਂ ਦੋ ਪਲਾਟ ਵੀ ਦੇ ਸਕਦੇ ਹੋ, ਤੁਸੀਂ ਚਾਰ ਪਲਾਟ ਵੀ ਦੇ ਸਕਦੇ ਹੋ, ਤੁਹਾਨੂੰ ਦੋ ਸੌ ਗਜ ਦਾ ਕਹਿੰਦੇ ਵੀ ਸ਼ੋਰੂਮ ਦੇਵਾਂਗੇ, ਵੀ ਕਿਸਾਨ ਨੂੰ ਤਾਂ ਫਾਇਦਾ ਹੈ ਵੀ ਜਿੱਥੇ ਕਰੋੜ ਰੇਟ ਹੈ ਕਿੱਲੇ ਦਾ, ਉਹ ਚਾਰ ਕਰੋੜ ਮਿਲੂਗਾ।
ਸਾਡਾ ਮੁੱਖ ਮੰਤਰੀ ਚੁਟਕਲਿਆਂ ਵਾਲਾ ਹੈ। ਅਗਰ ਐਮਐਸਪੀ ਗਰੰਟੀ ਕਾਨੂੰਨ ਮਿਲਦਾ, ਸਾਰੀਆਂ ਦੂਸਰੀਆਂ ਫਸਲਾਂ ਦੇ ਉੱਤੇ ਸਾਨੂੰ ਝੋਨੇ ਦੇ ਬਰਾਬਰ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ, ਕੀ ਖਿਆਲ ਹੈ ਅਸੀਂ ਝੋਨਾ ਬੀਜਾਂਗੇ? ਝੋਨਾ ਤੇ ਸਾਨੂੰ ਫਾਹੇ ਟੰਗਦਾ ਹੈ। ਝੋਨਾ ਬੀਜ ਲਿਆ, ਝੋਨੇ ਨੇ ਅੱਗੇ ਪਰਾਲੀ ਪੈਦਾ ਕਰਤੀ, ਫਿਰ ਉਦੋਂ ਸਾਡੇ ਤੇ ਕੇਸ ਦਰਜ ਹੁੰਦੇ ਆ।
ਜਿਵੇਂ ਭਗਵੰਤ ਮਾਨ ਤੁਹਾਡੇ ਨਾਲ ਦੋ ਦੋ ਵਜੇ ਤੱਕ ਬੈਠਦਾ ਰਿਹਾ ਮੀਟਿੰਗਾਂ ਦੇ ਵਿੱਚ ਜਦੋਂ ਸ਼ੰਭੂ ਬਾਰਡਰ ਮੋਰਚਾ ਲੱਗਿਆ ਹੋਇਆ ਸੀਗਾ, ਤੇ ਕੀ ਲੱਗਦਾ ਜਿਹੜਾ ਬੰਦਾ ਤੁਹਾਡੇ ਨਾਲ ਬੈਠਦਾ ਰਿਹਾ, ਮੁੱਖ ਮੰਤਰੀ ਤੁਹਾਡੇ ਹਮਾਇਤ ਵਿੱਚ ਆਉਂਦਾ ਰਿਹਾ ਏ, ਲੈਂਡ ਪੂਲਿੰਗ ਲਈ ਉਹ ਗਲਤ ਹੋਊਗਾ ਵੀ ਲੈਂਡ ਪੂਲਿੰਗ ਪਾਲਿਸੀ ਗਲਤ ਲੈ ਕੇ ਆਊਗਾ ਫਿਰ?
ਨਹੀਂ, ਸਾਡੇ ਨਾਲ ਬੈਠ ਕੇ ਕੋਈ ਸਾਡਾ ਸਵਾਰਦਾ ਥੋੜ੍ਹੀ ਸੀ, ਬਹਿ ਜਾਂਦਾ ਸੀ। ਇੱਕ ਬਜ਼ੁਰਗ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ। ਉਹ ਕਹਿੰਦਾ ਵੀ ਜੇ ਮੇਰੇ ਵਾਹਨ 'ਚ ਕਿਸੇ ਨੇ ਪੈਰ ਧਰਤਾ, ਕਹਿੰਦਾ ਢੇਰੀਆਂ ਲਾ ਦੂੰਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ pendu Tv ਦੇਖ ਰਹੇ ਹੋ। ਅੱਜ ਜਿਹੜੀ ਜੋਧਾ ਮੰਡੀ ਦੇ ਵਿੱਚ ਰੈਲੀ ਹੋਈ ਸੀ, punjab ਬਚਾਓ ਰੈਲੀ ਲੈਂਡ ਪੂਲਿੰਗ ਖਿਲਾਫ, ਤੇ ਸਾਡੇ ਨਾਲ ਮੌਜੂਦ ਹੋਣਗੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਸਿੱਧੂਪੁਰ ਯੂਨੀਅਨ ਦੇ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਖਾਲਸਾ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ ਲੈਂਡ ਪੂਲਿੰਗ ਨੂੰ, ਜਿਹੜੀ ਅੱਜ ਲੈਂਡ ਪੂਲਿੰਗ ਖਿਲਾਫ ਤੁਸੀਂ ਜੋਧਾ ਮੰਡੀ ਦੇ ਵਿੱਚ ਇਕੱਠ ਕਰਿਆ ਸੀਗਾ ਸਰਕਾਰ ਖਿਲਾਫ, ਕਿਵੇਂ ਦੇਖਦੇ ਹੋ ਜੀ ਇਹਨੂੰ?
ਅੱਜ ਸਾਡੀ ਇਹ ਜਿਹੜੀ ਰੈਲੀ ਸੀ, ਇਸ ਰੈਲੀ ਦਾ ਜਿਹੜਾ ਨਾਂ ਹੀ ਇਹ ਸੀਗਾ ਕਿ ਜ਼ਮੀਨ ਬਚਾਓ ਰੈਲੀ।
ਸਵਾਲ ਇਹ ਹੈ ਕਿ ਲਗਾਤਾਰ ਸਰਕਾਰਾਂ, ਚਾਹੇ ਕੇਂਦਰ ਦੀ ਸਰਕਾਰ ਹੈ ਚਾਹੇ ਸਟੇਟ ਦੀ ਗਵਰਨਮੈਂਟ ਹੈ, ਇਕੱਲਾ ਇਹ ਨਹੀਂ ਹੈ, ਪੂਰੇ ਭਾਰਤ ਦੇ ਵਿੱਚ ਇਹ ਟ੍ਰੈਂਡ ਚੱਲ ਗਿਆ ਕਿ ਹਰ ਹਾਲਤ ਦੇ ਵਿੱਚ ਹਰ ਰੋਜ਼ ਨਵਾਂ ਹਮਲਾ ਕਿਸਾਨ ਦੀ ਜ਼ਮੀਨ ਤੇ ਹੋ ਰਿਹਾ ਹੈ। ਦੂਸਰੀ ਗੱਲ ਇਹ ਸੀਗੀ ਕਿ ਖਨੌਰੀ ਮੋਰਚੇ ਦੇ ਉੱਤੇ ਜਾਂ ਸ਼ੰਭੂ, ਖਨੌਰੀ, ਰਤਨਪੁਰਾ ਜਿਹੜੇ ਮੋਰਚੇ ਚੱਲਦੇ ਸੀ, ਇੱਥੇ ਲੋਕਾਂ ਨੂੰ ਭੁਲੇਖੇ 'ਚ ਰੱਖ ਕੇ ਸਰਕਾਰ ਨੇ ਜਿਸ ਤਰ੍ਹਾਂ ਦਾ ਹਮਲਾ ਕਰਕੇ ਮੋਰਚਾ ਚੁਕਾ ਕੇ ਤੇ ਸਰਕਾਰ ਇੱਕ ਭਰਖ ਭਰੇਮ ਭੁਲੇਖਾ ਭਰਮ ਪਾਲੀ ਬੈਠੀ ਸੀ ਨਾ ਕਿ ਵੀ ਸ਼ਾਇਦ ਲੋਕ ਡਰਾ ਲਏ ਅਸੀਂ, ਉਹ ਮਨ 'ਚ ਰੱਖ ਕੇ ਵੀ ਇਹ ਡਰ ਗਏ ਲੋਕ ਤੇ ਹੁਣ ਜ਼ਮੀਨਾਂ ਤੇ ਹਮਲਾ ਕੀਤਾ ਜਾ ਸਕਦਾ ਹੈ।
ਹੂੰ
ਇਹ ਉਹਦੇ 'ਚੋਂ ਹਮਲਾ ਹੋਇਆ ਸੀ।
ਅੱਛਾ ਜੀ।
ਤੋ ਫਿਰ ਜਦੋਂ ਸਾਡੀ ਜ਼ਮੀਨ ਤੇ ਕੋਈ ਹਮਲਾ ਕਰੇਗਾ, ਫਿਰ ਤੇ ਲੋਕਾਂ ਦੀ ਇਹ ਗੱਲ ਹੈ ਕਿ ਭਾਵੇਂ ਅਸੀਂ ਆਪਦੇ ਨਾਲ ਦੇ ਜੰਮੇ ਸਕੇ ਭਰਾ ਨੂੰ ਨਹੀਂ ਬਖਸ਼ਦੇ ਜੇ ਕੋਈ ਸਾਡੀ ਜ਼ਮੀਨ ਤੇ ਕਬਜ਼ਾ ਕਰੇ ਤਾਂ।
ਹੂੰ
ਤੇ ਭਗਵੰਤ ਮਾਨ ਸਾਡਾ ਕੀ ਲੱਗਦਾ? ਠੀਕ ਹੈ, ਇਹਨੂੰ ਅਸੀਂ ਮੁੱਖ ਮੰਤਰੀ ਬਣਾਤਾ ਲੋਕਾਂ ਨੇ, ਪਬਲਿਕ ਨੇ, ਦੂਜਿਆਂ ਤੋਂ ਦੁਖੀ ਹੋਇਆਂ ਨੇ ਇਹਨਾਂ ਨੂੰ ਐਡਾ ਵੱਡਾ ਮੈਂਡੇਟ ਦੇਤਾ, ਪਰ ਇਹ ਥੋੜ੍ਹੀ ਤੈਨੂੰ ਅਧਿਕਾਰ ਦੇ ਦੇ ਵੀ ਤੂੰ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕਰੇਗਾ। ਇੱਕ ਬਜ਼ੁਰਗ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਉਹ ਇਹ ਕਹਿੰਦਾ ਵੀ ਜੇ ਮੇਰੇ ਵਾਹਨ 'ਚ ਕਿਸੇ ਨੇ ਪੈਰ ਧਰਤਾ, ਕਹਿੰਦਾ ਢੇਰੀਆਂ ਲਾ ਦੂੰਗਾ, ਪੰਜ ਦਿਨ ਕਹਿੰਦਾ ਪੋਸਟਮਾਰਟਮ ਨਹੀਂ ਨਿਬੜਨੇ, ਹੈਨਾ। ਤੇ ਇਹਦਾ ਮਤਲਬ ਉਹਦਾ ਹਰਖ ਬੋਲਦਾ ਹੈ ਨਾ, ਗੁੱਸਾ ਬੋਲਦਾ ਹੈ। ਫਿਰ ਤੁਸੀਂ ਇਹ ਲੋ ਗੱਲ, ਗੁੱਸੇ ਦੇ ਉੱਪਰ ਗੁੱਸਾ। ਪਹਿਲਾਂ ਤਾਂ ਲੋਕਾਂ ਨੂੰ ਗੁੱਸਾ ਇਸ ਗੱਲ ਦਾ ਸੀਗਾ ਕਿ ਸਾਡਾ ਮੋਰਚਾ ਯਾਰ, ਲੜਾਈ ਸਾਡੀ ਕੇਂਦਰ ਨਾਲ, ਤੇਰੇ ਨਾਲ ਸਾਡਾ ਰੌਲਾ ਕੋਈ ਨਹੀਂ, ਤੇ ਤੂੰ ਚੱਕ ਕੇ ਮਤਲਬ ਬਿਨਾਂ ਗੱਲ ਤੋਂ
ਹੂੰ
ਕਿਸਾਨਾਂ ਨਾਲ, ਪੰਜਾਬ ਦੇ ਕਿਸਾਨਾਂ ਨਾਲ, ਆਪਦੇ ਆਪ ਨੂੰ ਪੰਜਾਬ ਦਾ ਪੁੱਤ ਕਹਿਣ ਵਾਲੇ ਨੇ, ਪੰਜਾਬ ਦੇ ਕਿਸਾਨਾਂ ਨਾਲ ਤੂੰ ਮਤਲਬ ਧੋਖਾ ਕੀਤਾ।
ਭਗਵੰਤ ਮਾਨ ਇਹ ਕਹਿ ਰਿਹਾ ਸੀਗਾ ਵੀ ਲੋਕ ਤੰਗ ਹੋ ਰਹੇ ਸੀ ਆਉਣ ਜਾਣੇ ਵਾਲੇ, ਵੀ ਤਾਂ ਕਰਕੇ ਚੱਕਣਾ ਪਿਆ।
ਯਾਰ ਬੇਤੁਕੀ ਹੈ। ਮੈਂ ਉਹਨੂੰ ਪੁੱਛਦਾ, ਉਦੋਂ ਪਹਿਲਾਂ ਤਾਂ ਇਹ ਕਹਿੰਦਾ ਰਿਹਾ ਵੀ ਮਤਲਬ ਕੋਈ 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 ਤੰਗੀ ਨਹੀਂ।
ਹੂੰ
ਮੈਂ ਇਹ ਪੁੱਛਣਾ ਚਾਹੁੰਦਾ ਹਾਂ ਵੀ ਅਸ- ਸਾਡੇ ਵੱਲੋਂ ਸਰਵਿਸ ਰੋਡ ਸਿਰੇ ਤੱਕ ਖੁੱਲ੍ਹੀ ਸੀ, ਰਸਤਾ ਕਿਹਨੇ ਰੋਕਿਆ ਸੀ? ਹਰਿਆਣਾ ਗੌਰਮੈਂਟ ਨੇ।
ਹਰਿਆਣਾ ਨੇ, ਹਾਂਜੀ।
ਤੂੰ ਹਰਿਆਣਾ ਗੌਰਮੈਂਟ ਨੇ ਜਦੋਂ ਰਸਤਾ ਰੋਕਿਆ, ਉਸ ਤੋਂ ਅਗਲੇ ਪਾਸੇ ਸੁਪਰੀਮ ਕੋਰਟ ਕੇਸ ਗਿਆ, ਉੱਥੋਂ ਤੱਕ ਤਾਂ ਤੂੰ ਤੇਰਾ ਫਰਜ਼ ਬਣਦਾ ਸੀ ਨਾ ਬਰਾਬਰ ਧਿਰ ਬਣ ਕੇ ਖੜ ਕਿਸਾਨਾਂ ਦੇ, ਕਿੰਨਾ ਗੱਲ ਦੇ ਵਿੱਚ ਹਰਿਆਣਾ ਗੌਰਮੈਂਟ ਕਿਉਂ ਰੋਕਦੀ ਹੈ?
ਹੂੰ ਹੂੰ
ਉੱਥੇ ਤਾਂ ਤੂੰ ਕਰਿਆ ਕੁਛ ਨਹੀਂ, ਉਹ ਤੇਰਾ ਫਰਜ਼ ਬਣਦਾ ਸੀ ਪੰਜਾਬ ਦਾ ਬੰਦਾ ਹਮਾਇਤੀ ਹੋਣ ਦੇ ਨਾਤੇ।
ਸਹੀ ਗੱਲ ਹੈ ਜੀ। ਉਧਰੋਂ ਤਾਂ ਗੋਲੇ ਆ ਰਹੇ ਸੀ, ਅੱਥਰੂ ਗੈਸ ਤੇ ਗੋਲੇ ਚਲਾਏ ਜਾਂਦੇ ਸੀ।
ਨਾਲੇ ਰਸਤਾ ਖੁੱਲ੍ਹ ਜਾਂਦਾ, ਨਾਲੇ ਨਾਲੇ ਪਤਾ ਲੱਗ ਜਾਂਦਾ ਵੀ ਤੂੰ ਪੰਜਾਬ ਦਾ ਪੁੱਤ ਹੈ ਜਾਂ ਪੰਜਾਬ ਹਿਤੈਸ਼ੀ ਹੈ। ਉਦੋਂ ਤਾਂ ਅਸੀਂ ਇਹਨੂੰ ਇੱਕ ਗੱਲ ਕਹੀ ਸੀ ਕਿ ਚਲੋ ਜਿਹੜਾ ਖਨੌਰੀ ਵਾਲਾ ਸੀਗਾ, ਖਨੌਰੀ ਦੇ ਵਿੱਚ ਤਾਂ ਹਰਿਆਣੇ ਦੀ ਹੱਦ ਥੋੜ੍ਹੀ ਜਿਹੀ ਉਰਾਂ ਆ ਗਈ ਸੀ, ਲੇਕਿਨ ਜਿਹੜਾ ਸ਼ੰਭੂ ਵਾਲਾ ਸੀ, ਸ਼ੰਭੂ ਦਾ ਦੀ ਤਾਂ ਬੈਰੀਕੇਟਿੰਗ ਹੀ ਸਾਰੀ ਪੰਜਾਬ ਦੀ ਸੀਮਾ ਸੀ।
ਹਾਂਜੀ।
ਪਰ ਉਹ punjab ਦੀ ਸੀਮਾ ਦੇ ਵਿੱਚ ਸਾਡੇ ਉੱਤੇ ਮਤਲਬ ਡਰੋਨਾਂ ਦੇ ਰਾਹੀਂ ਗੋਲੇ ਸਿੱਟਦੇ ਰਹੇ। ਕੀ ਕੀਤਾ ਸਾਡੇ ਮੁੱਖ ਮੰਤਰੀ ਨੇ punjab ਦੇ ਪੁੱਤ ਹੁੰਦਿਆਂ? ਤੋ ਇਹ ਸਾਰੀਆਂ ਮਤਲਬ ਉਹਦੀਆਂ ਬੇਮਾਇਨਾ ਗੱਲਾਂ ਨੇ। ਜੇ ਉਹਨੇ ਰਸਤਾ ਖੁਲ੍ਹਾਉਣਾ ਸੀ ਨਾ, ਸੁਪਰੀਮ ਕੋਰਟ 'ਚ ਕੇਸ ਚਲਿਆ ਗਿਆ ਸੀ, ਉੱਥੇ ਤਕੜਾ ਹੋ ਕੇ ਮਤਲਬ ਪਹਿਰੇਦਾਰੀ ਕਰਦਾ ਵੀ ਰਸਤਾ ਖੋਲ੍ਹੋ, ਹੈ ਨਾ, ਤਾਂ ਰਸਤਾ ਖੁੱਲ੍ਹ ਜਾਂਦਾ।
ਹਾਂਜੀ।
ਉੱਥੇ ਉਹਨੇ ਕੁਛ ਨਹੀਂ ਕੀਤਾ। ਸੋ ਇਹ ਤਾਂ ਮਤਲਬ ਕਿਸਾਨ ਉਹਨੇ punjab ਨਾਲ ਇੱਕ ਵੱਡਾ ਦਗਾ ਕਮਾਇਆ, ਜੇ ਮੈਂ ਕਹਾਂ ਤਾਂ।
ਉਲਟਾ ਉਹਨੇ ਕਿਸਾਨਾਂ ਨੂੰ ਦੱਬ ਲਿਆ, ਕਿਸਾਨਾਂ ਨੂੰ ਚੱਕਤਾ ਉੱਥੋਂ।
ਇਹਨੂੰ ਸਮਝਣਾ ਪੈਂਦਾ। ਦੇਖੋ, ਸਾਡੀ ਮੰਗ ਕੀ ਸੀ? ਐਮਐਸਪੀ ਗਰੰਟੀ ਕਾਨੂੰਨ ਮੇਜਰ ਮੰਗ ਸੀ ਜਿਹੜੀ। ਮੰਗਾਂ ਭਾਵੇਂ ਸਾਡੀਆਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ, ਹੋਰ ਮੰਗਾਂ ਸਨ, ਪਰ ਸਭ ਤੋਂ ਵੱਡੀ ਮੰਗ ਸੀ ਸਾਡੀ ਕਿ ਐਮਐਸਪੀ ਗਰੰਟੀ ਕਾਨੂੰਨ। ਮੋਰਚਾ ਵੀ ਸਾਰਾ ਐਮਐਸਪੀ ਗਰੰਟੀ ਕਾਨੂੰਨ ਦੇ ਉੱਤੇ ਹੀ ਮਤਲਬ ਘੁੰਮ ਰਿਹਾ ਸੀ। ਅਗਰ ਐਮਐਸਪੀ ਗਰੰਟੀ ਕਾਨੂੰਨ ਮਿਲਦਾ, ਸਾਰੀਆਂ ਦੂਸਰੀਆਂ ਫਸਲਾਂ ਦੇ ਉੱਤੇ ਸਾਨੂੰ ਝੋਨੇ ਦੇ ਬਰਾਬਰ ਪੈਸੇ ਮਿਲਣੇ ਸ਼ੁਰੂ ਹੋ ਜਾਂਦੇ, ਕੀ ਖਿਆਲ ਹੈ ਅਸੀਂ ਝੋਨਾ ਬੀਜਾਂਗੇ? ਝੋਨਾ ਤੇ ਸਾਨੂੰ ਫਾਹੇ ਟੰਗਦਾ ਹੈ। ਝੋਨਾ ਬੀਜ ਲਿਆ, ਝੋਨੇ ਨੇ ਅੱਗੇ ਪਰਾਲੀ ਪੈਦਾ ਕਰਤੀ, ਫਿਰ ਉਦੋਂ ਸਾਡੇ ਤੇ ਕੇਸ ਦਰਜ ਹੁੰਦੇ ਆ। ਜੇ ਥੋੜ੍ਹੀ ਜਿਹੀ ਅਗੇਤਰੀ ਅਸੀਂ ਬੀਜ ਬੈਠੀਏ, ਪਨੀਰੀ ਬੀਜ ਬੈਠੀਏ, ਤਾਂ ਸਾਡੀ ਪਨੀਰੀ ਵਾਹ ਜਾਂਦੇ ਆ। ਫਿਰ ਕੇਸਾਂ ਕਿਸਾਨਾਂ ਦੇ ਉੱਤੇ ਪਰਾਲੀ ਸਾੜਨ ਦੇ ਕੇਸ ਬਣਦੇ ਆ। ਤੋ ਝੋਨਾ ਸਾਡੇ ਲਈ ਰਹਿੰਦੀ ਗੱਲ ਵੀ ਜ਼ਬਰਦਸਤੀ ਸਾਥੋਂ ਝੋਨਾ ਲਵਾਉਂਦੇ ਆ, ਕਿਉਂਕਿ ਦੂਜੀ ਦੂਜੀਆਂ ਫਸਲਾਂ ਦੇ ਉੱਤੇ ਜਦੋਂ ਐਮਐਸਪੀ ਨਹੀਂ ਦਿੰਦੇ ਤੇ ਦੋਸ਼ੀ ਸਾਨੂੰ ਬਣਾਉਂਦੇ ਆ ਵੀ ਪਾਣੀ ਮੁਕਾਤਾ ਕਿਸਾਨਾਂ ਨੇ, ਪਾਣੀ ਮੁਕਾਤਾ। ਯਾਰ ਅਸੀਂ ਸਾਨੂੰ ਅਸੀਂ ਕਹਿੰਦੇ ਹਾਂ ਡਾਈਵਰਸੀਫਿਕੇਸ਼ਨ ਕਰਨ ਨੂੰ ਤਿਆਰ ਹਾਂ ਅਸੀਂ, ਸਾਨੂੰ ਦੂਜੀਆਂ ਫਸਲਾਂ ਤੇ ਐਮਐਸਪੀ ਦਿਓ। ਔਰ ਉਹਦਾ ਜਿਹੜਾ ਪ੍ਰਭਾਵ ਦੇਖੋ ਕੀ ਹੈ, ਪਾਣੀ ਮੰਨ ਲਓ ਮੁੱਕ ਜਾਂਦਾ ਹੈ, ਦਸਾਂ ਸਾਲਾਂ ਨੂੰ ਪਾਣੀ ਮੁੱਕ ਜਾਂਦਾ ਹੈ, ਉਹ ਇਕੱਲੇ punjab ਦੇ ਕਿਸਾਨ ਝੱਲਣਗੇ? ਉਹਦਾ ਖਮਿਆਜਾ ਇਕੱਲੇ punjab ਦੇ ਕਿਸਾਨਾਂ ਨੂੰ ਭੁਗਤਣਾ ਪਊ। ਹਰ ਇੱਕ ਵਿਅਕਤੀ ਨੂੰ ਜਿਹੜਾ punjab 'ਚ ਵਸਦਾ ਹੈ, ਜਦੋਂ ਪੀਣ ਵਾਲਾ ਪਾਣੀ ਨਾ ਮਿਲਿਆ, ਉਹ ਮਜ਼ਦੂਰ ਲਈ ਵੀ ਉਨੀ ਮਹੱਤਤਾ ਰੱਖਦਾ ਹੈ, ਉਹ ਵਪਾਰੀ ਲਈ ਵੀ ਉਨੀ ਮਹੱਤਤਾ ਰੱਖਦਾ ਹੈ, ਉਹ ਉਹ ਬਿਊਰੋਕਰੇਟਸ ਲਈ ਵੀ ਉਨੀ ਮਹੱਤਤਾ ਰੱਖਦਾ, ਉਹ ਪੋਲੀਟੀਸ਼ੀਅਨਾਂ ਲਈ ਵੀ ਉਨੀ ਮਹੱਤਤਾ ਰੱਖਦਾ। ਉਹ ਸਾਰਿਆਂ ਲਈ ਬਰਾਬਰ ਹੈ। ਕਿਸਾਨ ਲਈ ਤਾਂ ਜਿਹੜਾ ਹੈਗਾ ਹੈਗਾ ਹੀ ਹੈਗਾ, ਸਾਡੀ ਤਾਂ ਰੋਟੀ ਵੀ ਜਾਊਗੀ, ਸਾਡਾ ਸਾਨੂੰ ਪਾਣੀ ਵੀ ਨਹੀਂ ਮਿਲਣਾ, ਪਰ ਉਹ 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 ਜਿਹੜਾ ਜੀਵਨ ਹੈ ਨਾ ਮਨੁੱਖ ਦਾ, ਪਾਣੀ ਪੀਣਾ ਜ਼ਰੂਰੀ ਹੈ, ਉਹਦੇ ਤੋਂ ਵੀ ਹੈ। ਅਸੀਂ ਤਾਂ ਸਾਰੇ punjab ਦਾ ਪਾਣੀ ਬਚਾਉਣਾ ਚਾਹੁੰਦੇ ਸੀ। ਇਸ ਬੰਦੇ ਨੇ ਸਾਡੀ ਪਿੱਠ 'ਚ ਛੁਰਾ ਮਾਰ ਕੇ ਪੂਰੇ punjab ਦਾ ਮੈਨੂੰ punjab ਦੇ ਪਾਣੀ ਨੂੰ ਮਤਲਬ ਦੁਬਾਰਾ ਫਿਰ ਸਾਨੂੰ ਪਤਾ ਨਹੀਂ ਪੰਜ ਸਾਲ ਲੱਗਣਗੇ, ਸੱਤ ਸਾਲ ਲੱਗਣਗੇ, ਦੋ ਸਾਲ ਲੱਗਣਗੇ, ਚਾਰ ਸਾਲ ਲੱਗਣਗੇ। ਤੇ ਇਹ ਵੱਡੀ ਗਦਾਰੀ ਕੀਤੀ ਹੈ punjab ਦੇ ਲੋਕਾਂ ਨੇ।
ਜਿਵੇਂ ਭਗਵੰਤ ਮਾਨ ਤੁਹਾਡੇ ਨਾਲ ਦੋ ਦੋ ਵਜੇ ਤੱਕ ਬੈਠਦਾ ਰਿਹਾ ਮੀਟਿੰਗਾਂ ਦੇ ਵਿੱਚ ਜਦੋਂ ਸ਼ੰਭੂ ਬਾਰਡਰ ਮੋਰਚਾ ਲੱਗਿਆ ਹੋਇਆ ਸੀਗਾ, ਤੇ ਕੀ ਲੱਗਦਾ ਜਿਹੜਾ ਬੰਦਾ ਤੁਹਾਡੇ ਨਾਲ ਬੈਠਦਾ ਰਿਹਾ, ਮੁੱਖ ਮੰਤਰੀ ਤੁਹਾਡੇ ਹਮਾਇਤ ਵਿੱਚ ਆਉਂਦਾ ਰਿਹਾ ਏ, ਲੈਂਡ ਪੂਲਿੰਗ ਲਈ ਉਹ ਗਲਤ ਹੋਊਗਾ ਵੀ ਲੈਂਡ ਪੂਲਿੰਗ ਪਾਲਿਸੀ ਗਲਤ ਲੈ ਕੇ ਆਊਗਾ ਫਿਰ?
ਨਹੀਂ, ਸਾਡੇ ਨਾਲ ਬੈਠ ਕੇ ਕੋਈ ਸਾਡਾ ਸਵਾਰਦਾ ਥੋੜ੍ਹੀ ਸੀ, ਬਹਿ ਜਾਂਦਾ ਸੀ।
ਬੈਠ ਕੇ ਜਾਂਦਾ, punjab ਦੀ ਪਹਿਰੇਦਾਰੀ ਕਰਦਾ, ਵਿੱਚ ਗੁੰਗਾਂ ਦੀ ਤਰ੍ਹਾਂ ਮਤਲਬ ਮਤਲਬ ਮੁਗੜੀ ਮਾਰ ਕੇ ਬੈਠ ਗਏ। ਉਹਨਾਂ ਨੇ punjab ਦੀ ਪਹਿਰੇਦਾਰੀ ਤਾਂ ਕਰੀ ਕੋਈ ਨਹੀਂ, ਸਗੋਂ ਇਹ ਗੱਲ ਕਹਿੰਦੇ ਸੀ ਦੂਜਿਆਂ ਨੂੰ, ਜਿਹੜੇ ਦਿੱਲੀ ਵਾਲਿਆਂ ਨੇ ਅਫਸਰ ਲਿਆਂਦੇ ਹੁੰਦੇ ਸੀ ਨਾ, ਸਾਡੀ ਅਫਸਰਸ਼ਾਹੀ ਤੇ ਸਾਡੇ ਮਿਨਿਸਟਰ ਇਸ਼ਾਰਾ ਕਰਕੇ ਉਹਨਾਂ ਨੂੰ ਇਹ ਕਹਿੰਦੇ ਸੀ ਵੀ ਹੁਣ ਇਹਨਾਂ ਨੂੰ ਆਹ ਗੱਲ ਦੱਸੋ, ਹੁਣ ਇਹਨਾਂ ਨੂੰ ਆਹ ਕਹਿ ਕੇ ਸਮਝਾਓ। ਯਾਨੀ ਉਹਨਾਂ ਦੀਆਂ ਗੱਲਾਂ ਸਾਨੂੰ ਸਮਝਾਉਣ ਦੀ ਕੋਸ਼ਿਸ਼ ਇਹ ਕਰਵਾਉਂਦੇ ਸੀ ਵੀ ਇਸ ਨੁਕਤੇ ਤੇ ਕਹਿ ਲਓ ਇਹਨਾਂ ਨੂੰ, ਇਸ ਨੁਕਤੇ ਤੇ ਘੇਰ ਲਓ। ਸੋ ਮੇਰਾ ਮੇਰਾ ਜਿੰਨਾ ਕੁ ਮੈਂ ਦੇਖਿਆ ਸਾਰਾ ਕੁਛ ਉੱਥੇ ਬਹਿ ਕੇ, ਕੋਈ punjab ਦਾ ਜਾਂ ਮਤਲਬ ਸਾਡਾ ਕੋਈ ਸਵਾਰਨ ਵਾਲੀ ਗੱਲ ਨਹੀਂ ਸੀ। ਹਾਂ, ਇਹ ਠੀਕ ਹੈ ਕਿ punjab ਦੇ ਵਿੱਚ ਮੀਟਿੰਗ ਹੁੰਦੀ ਹੈ, ਕੇਂਦਰ ਸਰਕਾਰ ਵਿੱਚ ਬਹਾ ਲੈਂਦੀ ਸੀ ਮੀਟਿੰਗ ਦੀ।
ਤੇ ਆਪਾਂ ਲੈਂਡ ਪੂਲਿੰਗ ਦੀ ਗੱਲ ਕਰਦੇ ਹਾਂ, ਭਗਵੰਤ ਮਾਨ ਤਾਂ ਇਹ ਵੀ ਕਹਿ ਰਿਹਾ ਵੀ ਜਿਹੜਾ ਕਿਸਾਨਾਂ ਦੀ ਜ਼ਮੀਨ ਅਸੀਂ ਐਕਵਾਇਰ ਕਰ ਰਹੇ ਹਾਂ ਵੀ ਕੋਈ ਧੱਕੇ ਨਾਲ ਨਹੀਂ ਕਰ ਰਹੇ, ਜਿਹੜਾ ਦੇਣਾ ਚਾਹੁੰਦਾ ਦੇ ਸਕਦਾ, ਜਿਹੜਾ ਨਹੀਂ ਦੇਣਾ ਚਾਹੁੰਦਾ ਨਹੀਂ ਦੇ ਸਕਦਾ। ਤੇ ਇਹ ਕਹਿੰਦੇ ਜਿਹੜਾ ਵੀ ਦੇਣਾ ਚਾਹੁੰਦਾ ਤੈਨੂੰ ਹਜ਼ਾਰ ਗਜ ਦਾ ਪਲਾਟ ਦੇਵਾਂਗੇ, ਤੁਸੀਂ ਦੋ ਪਲਾਟ ਵੀ ਲੈ ਸਕਦੇ ਹੋ, ਤੁਸੀਂ ਚਾਰ ਪਲਾਟ ਵੀ ਦੇ ਸਕਦੇ ਹੋ, ਤੁਹਾਨੂੰ ਦੋ ਸੌ ਗਜ ਦਾ ਕਹਿੰਦੇ ਵੀ ਸ਼ੋਰੂਮ ਦੇਵਾਂਗੇ, ਵੀ ਕਿਸਾਨ ਨੂੰ ਤਾਂ ਫਾਇਦਾ ਹੈ ਵੀ ਜਿੱਥੇ ਕਰੋੜ ਰੇਟ ਹੈ ਕਿੱਲੇ ਦਾ ਉਹ ਚਾਰ ਕਰੋੜ ਮਿਲੂਗਾ।
ਸਾਡਾ ਮੁੱਖ ਮੰਤਰੀ ਚੁਟਕਲਿਆਂ ਵਾਲਾ ਹੈ। ਹੁਣ ਇਹ ਪੁੱਛੋ ਕਿ ਪਾਲਿਸੀ 'ਚ ਤਾਂ ਤੂੰ ਇਹ ਕਹੀ ਜਾਂਦਾ ਹੈ ਕਿ ਜਿਹੜਾ ਡੇਢ ਸੌ ਗਜ ਤੋਂ ਘੱਟ ਦਾ ਪਲਾਟ ਹੋਏਗਾ ਉਹਨੂੰ ਉਹਨੂੰ ਅਸੀਂ ਮਤਲਬ ਡਿਵੈਲਪ ਕਰਨ ਦਾ ਕਿਸੇ ਨੂੰ ਕੋਈ ਰਾਈਟ ਨਹੀਂ ਦਿਆਂਗੇ।
ਅੱਛਾ ਜੀ।
ਇਹਦਾ ਮਤਲਬ ਪਲਾਟ ਡੇਢ ਸੌ ਗਜ ਤੋਂ ਉੱਪਰ ਹੋਣਾ ਚਾਹੀਦਾ। ਜੇ ਅਸੀਂ ਦੋ ਪਲਾਟ ਲੈਣੇ ਆ ਤਾਂ ਫਿਰ ਸਾਨੂੰ ਸੌ ਸੌ ਗਜ ਦੇ ਲੈਣ ਲੈਣੇ ਪੈਣਗੇ।
ਪੰਜ ਪੰਜ ਸੌ ਗਜ ਦੇ ਕਹਿੰਦੇ ਨੇ, ਮਤਲਬ ਚਾਰ ਚਾਰ ਜਿਹੜੇ ਚਾਰ ਪਲਾਟ ਨੇ ਢਾਈ ਢਾਈ ਗਜ ਦੇ।
ਮੈਂ ਦੱਸਦਾ, ਇਹ ਵੀ ਨਹੀਂ ਗਾ ਢਾਈ ਢਾਈ ਸੌ ਗਜ ਦੇ ਚਾਰ ਪਲਾਟ ਨਹੀਂ ਦੇਣਗੇ, ਮੈਨੂੰ ਉਹਦਾ ਵੀ ਪਤਾ ਹੈ।
ਅੱਛਾ ਜੀ।
ਹਾਂ, ਉਹ ਜਿਹੜਾ ਕਮਰਸ਼ੀਅਲ ਹੈ ਉਹਦੇ ਦੋ ਪੰਜ ਪੰਜ ਸੌ ਗਜ ਦੇ ਕਰ ਦੇਣਗੇ। ਆ ਜਿਹੜਾ ਅਸਲ ਜਿਹੜਾ ਰਿਹਾਇਸ਼ੀ ਹੈ ਅਤੇ ਜਿਹੜਾ ਕਮਰਸ਼ੀਅਲ ਹੈ ਉਹ ਸੌ ਸੌ ਗਜ ਦੇ ਦੋ ਕਰ ਦੇਣਗੇ, ਇਹ ਕਰਨਗੇ। ਔਰ ਅੱਗੇ ਉਹ ਡੇਢ ਸੌ ਗਜ ਦੀ ਸ਼ਰਤ ਹੈ ਕਿ ਡੇਢ ਸੌ ਗਜ ਤੋਂ ਘੱਟ ਆ ਜਿਹੜਾ ਉਹ 'ਤੇ ਕੰਸਟਰਕਸ਼ਨ ਨਹੀਂ ਕਰ ਸਕਦਾ ਕੋਈ। ਇਹਦਾ ਮਤਲਬ ਇਹ ਤਾਂ ਇਹ ਰੱਖਿਆ ਹੋਇਆ ਵੀ ਗਾਂਹ ਵੇਖੀ ਜਾਊਗੀ, ਉਜੜਨਗੇ ਤਾਂ ਉਜੜਨਗੇ, ਮੈਂ ਆਪਦਾ ਕਿਹੜਾ ਕਿਸੇ ਨਾ ਕਿਸੇ ਤਰੀਕੇ ਨਾਲ ਪੈਸਾ ਇਕੱਠਾ ਕਰ ਲਈਏ, ਸਾਡੀ ਸਰਕਾਰ ਪੈਸਾ ਇਕੱਠਾ ਕਰ ਲਏ, ਇਸ ਗੱਲ ਦੇ ਉੱਤੇ ਪਹਿਰਾ ਦਿੱਤਾ ਜਾਵੇ।
ਅੱਛਾ ਜੀ। ਜਿਹੜੀ ਅਰਬਨ ਸਟੇਟ ਬਣ ਰਹੀ ਹੈ, ਕਹਿੰਦੇ ਵੀ ਇਹ ਡਿਵੈਲਪ ਕਰਕੇ ਦੇਵਾਂਗੇ, ਕਹਿੰਦੇ ਅਸੀਂ ਵੀ ਸੀਵਰੇਜ ਪਾਵਾਂਗੇ, ਲਾਈਟਾਂ ਲੱਗਣਗੀਆਂ, ਆਪਾਂ ਪੂਰਾ ਪ੍ਰੋਪਰ ਜਿਵੇਂ ਚੰਡੀਗੜ੍ਹ ਬਣਿਆ ਹੋਇਆ ਇੱਦਾਂ ਕਹਿੰਦੇ ਡਿਵੈਲਪ ਕਰਕੇ ਦੇਵਾਂਗੇ, ਵੀ ਉੱਥੇ ਤੁਹਾਡਾ ਪਲਾਟ ਹੋਊਗਾ, ਸ਼ੋਰੂਮ ਹੋਊਗਾ, ਤੁਸੀਂ ਕਿਰਾਏ 'ਤੇ ਦੇ ਸਕਦੇ ਹੋ, ਤੁਸੀਂ ਉਹਨੂੰ ਵੇਚ ਵੀ ਸਕਦੇ ਹੋ।
ਮੈਂ ਉਹ ਪੁੱਛਦਾ ਹਾਂ ਕਿ ਜਿਹੜੀ ਉਹ ਇਹ ਗੱਲ ਕਰਦੇ ਨੇ ਨਾ ਕਿ ਡਿਵੈਲਪਮੈਂਟ ਦੇ ਚਾਰਜਸ ਆ ਸੌਰੀ ਵੀ ਉੱਥੇ ਲੋਕ ਮਤਲਬ ਸ਼ੋਰੂਮ ਬਣਾ ਲੈਣਗੇ, ਉੱਥੇ ਉਹ ਕਰ ਲੈਣਗੇ, ਉੱਥੇ ਆਹ ਕਰ ਲੈਣਗੇ, ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਭਾਈ ਉਹਦੇ ਵਿੱਚ ਤੁਸੀਂ ਇਹ ਦੱਸੋ, ਪਹਿਲੀ ਸਭ ਤੋਂ ਪਹਿਲੀ ਗੱਲ ਕਿ punjab ਦੇ ਅੰਦਰ ਜਿਹੜੀਆਂ ਪਹਿਲੀਆਂ ਕਲੋਨੀਆਂ ਹੈ ਉਹ ਡਿਵੈਲਪ ਹੋ ਗਈਆਂ?
ਜੇ ਪਹਿਲੀਆਂ ਹੀ ਨਹੀਂ ਡਿਵੈਲਪ ਹੋਈਆਂ ਤਾਂ ਕੀ ਗਰੰਟੀ ਹੈ ਵੀ ਇਹ ਜਿਹੜੇ ਕਿੱਲੇ, ਦੋ ਕਿੱਲੇ, ਦਸ ਕਿੱਲੇ ਤੁਸੀਂ ਕ- ਕਲੋਨੀ ਬਣਾ ਰਹੇ ਹੋ, ਇਹ ਡਿਵੈਲਪ ਹੋ ਜੂ? ਸੰਭਾਵਨਾ ਹੀ ਨਹੀਂ। ਦੂਜੀ ਜਿਹੜੀ ਅਗਲੀ ਗੱਲ ਹੈ ਕਿ ਵੀ ਸਾਡੇ ਕੋਲੋਂ ਤੁਸੀਂ ਅਠਤਾਲੀ ਸੌ ਚਾਲੀ ਗਜ ਜਗ੍ਹਾ ਲੈਣੀ ਹੈ, ਦੇਣੀ ਕਿੰਨੀ ਹੈ? ਬਾਰਾਂ ਸੌ ਗਜ ਟੋਟਲ।
ਹੂੰ
ਛੱਤੀ ਸੌ ਗਜ ਫ੍ਰੀ ਆਫ ਕਾਸਟ ਸਾਤੋਂ ਲੈ ਰਹੇ ਹੋ।
ਹੂੰ
ਇੱਕ ਗੱਲ ਫਿਰ ਕਹਿੰਦੇ ਅਸੀਂ ਸੀਵਰੇਜ ਪਾ ਕੇ ਦੇਵਾਂਗੇ।
ਹੂੰ
ਉਹ ਭਾਈ ਸੱਠ ਪਰਸੈਂਟ ਤਾਂ ਸਾਥੋਂ ਲੈਣੇ ਸੀਵਰੇਜ ਪਾਉਣ ਦੇ ਪੈਸੇ। ਪਿੰਡਾਂ ਦੇ ਵਿੱਚ ਜਾਂ ਆਮ ਥਾਵਾਂ ਦੇ ਉੱਤੇ, ਸ਼ਹਿਰਾਂ ਦੇ ਵਿੱਚ ਜਿਹੜਾ ਸੀਵਰੇਜ ਸਰਕਾਰ ਪਾਉਂਦੀ ਹੈ, ਉਹ ਲੋਕਾਂ ਤੋਂ ਲੈਂਦੀ ਹੈ ਪੈਸਾ।
ਨਹੀਂ।
ਇਹ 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 ਲੋਕਾਂ ਤੋਂ ਕਾਹਤੋਂ? ਇਹਦਾ ਕੀ ਮਤਲਬ ਹੈ? ਤੁਹਾਡੀ ਸਰਕਾਰ ਹੈ, ਤੁਹਾਡੀ ਰਿਸਪੌਂਸਿਬਿਲਟੀ ਬਣਦੀ ਹੈ ਇਹ ਸਾਰੀਆਂ ਚੀਜ਼ਾਂ ਲੋਕਾਂ ਨੂੰ ਪ੍ਰੋਵਾਈਡ ਕਰਾਉਣ ਦੀਆਂ।
ਬਿਲਕੁਲ।
ਔਰ ਇਹ ਤੁਸੀਂ ਨਵੀਂ ਗੱਲ ਕੱਢਤੀ ਕਿ ਤੁਹਾਡੇ ਕੋਲ ਡਿਵੈਲਪਮੈਂਟ ਚਾਰਜ ਲੈਣਗੇ ਔਰ ਉਹ ਵੀ ਸੱਠ ਪਰਸੈਂਟ।
ਕਹਿਣ ਦਾ ਭਾਵ ਇੱਕ ਲਾਲਚ ਦੇ ਰਹੇ ਨੇ ਕਿਸਾਨਾਂ ਨੂੰ ਵੀ ਲਾਲਚ ਦੇ ਕੇ ਅਸੀਂ ਇਹਨਾਂ ਤੋਂ ਜ਼ਮੀਨ ਖਰੀਦ ਲਈਏ।
ਹਾਂ, ਅਸਲ ਗੱਲ ਇਹ ਹੈ, ਉਹ ਲਾਲਚ ਦੇਣ ਵਾਲੀ ਗੱਲ ਇਹ ਲਿਖੋ, ਦੇਖੋ ਪਹਿਲਾਂ ਇਹਨਾਂ ਨੇ ਕਿਹਾ ਵੀ ਅਸੀਂ ਤੀਹ ਹਜ਼ਾਰ ਰੁਪਈਆ ਏਕੜ ਦਾ ਦੇਵਾਂਗੇ ਕਿਰਾਇਆ ਠੇਕਾ ਤੇ ਤਿੰਨ ਸਾਲ ਲਈ ਦੇਵਾਂਗੇ।
ਹੂੰ
ਫਿਰ ਇਹ ਕਹਿੰਦਾ ਨਹੀਂ ਨਹੀਂ ਚਲੋ ਅਸੀਂ ਪੰਜਾਹ ਹਜ਼ਾਰ ਦੇ ਦਿਆਂਗੇ। ਵੀ ਜੇ ਤੇਰੀ ਪਾਲਿਸੀ ਐਡੀ ਠੀਕ ਹੈ, ਤੂੰ ਸਟੈਂਡ ਰੱਖ ਆਪਦਾ, ਤੂੰ ਕਹ ਮੈਂ ਤਾਂ ਮੈਂ ਤਾਂ ਦੇਣੀ ਦਿਓ, ਨਹੀਂ ਦੇਣੀ ਨਾ ਦਿਓ, ਮੈਂ ਤਾਂ ਤੀਹ ਹਜ਼ਾਰ ਹੀ ਦੇਵਾਂਗਾ। ਉਹ ਕਾਹਦੇ ਵਾਸਤੇ ਆ ਭਲਾ? ਤੀਹ ਦੀ ਬਜਾਏ ਪੰਜਾਹ ਕਰਨਾ, ਫਿਰ ਇਹ ਕਹਿਣਾ ਵੀ ਤੁਸੀਂ ਉੱਥੇ ਖੇਤੀ ਵੀ ਕਰ ਲਿਓ, ਫਿਰ ਇਹ ਕਹਿਣਾ ਵੀ ਜਿੱਦੇ ਤੁਹਾਨੂੰ ਅਸੀਂ ਪਲਾਟ ਅਸੀਂ ਲੈ ਲਿਆ, ਕਬਜ਼ਾ ਕਰ ਲਿਆ ਤੁਹਾਡੀ ਜ਼ਮੀਨ ਤੇ, ਉਦੋਂ ਬਾਅਦ ਫਿਰ ਤੁਹਾਨੂੰ ਅਸੀਂ ਦੇਵਾਂਗੇ ਇੱਕ ਲੱਖ ਰੁਪਈਆ।
ਹੂੰ ਇੱਕ ਲੱਖ ਮੰਥਲੀ ਕਹਿ ਰਹੇ ਹਾਂ।
ਹਾਂ, ਮੰਥਲੀ ਨਹੀਂ, no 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 ਯਾਰ ਮੈਂ ਕਹਿੰਦਾ ਉਹਨੂੰ ਕਹਿ ਮੇਰੇ ਨਾਲ ਲ- ਲਿਖਤ ਕਰ ਵੀ ਮੰਥਲੀ ਇੱਕ ਲੱਖ ਦੇਵਾਂਗਾ, ਆ ਜਾ।
monthly ਕਹਿ ਰਹੇ ਨੇ ਜੀ ਪਿੱਛੇ। ਇਹ ਅੱਠ ਨੂੰ ਹੋਣਾ ਵੈਸੇ, ਕਹਿੰਦੇ ਕੁਰਸੀ ਤੁਸੀਂ ਖਾਲੀ ਰੱਖਣਾ ਭਗਵੰਤ ਮਾਨ ਦੀ, ਉਹ ਵੀ ਚੈਲੰਜ ਕਰ ਰਹੇ ਹੋ ਜੀ ਅੱਠ ਤਰੀਕ ਨੂੰ ਉਹਨਾਂ ਨੂੰ।
ਹਾਂ, ਅ- ਅੱਜ ਹੀ ਅਸੀਂ ਤਾਂ ਅੱਜ ਹੀ ਕਿਹਾ ਸੀ ਵੀ ਆ ਤੂੰ ਭੇਜ ਆ ਉਹਦੇ ਮੰਤਰੀ ਸ਼ੰਤਰੀ ਦਿਖਾਈਏ।
ਕੋਈ ਨਹੀਂ ਆਇਆ, ਕੋਈ ਨਹੀਂ ਆਇਆ ਜੀ ਫਿਰ।
ਨਹੀਂ ਨਹੀਂ ਆਉਣਾ ਹੁੰਦਾ ਹੀ ਨਹੀਂ ਜੀ ਇਹਨਾਂ ਨੇ। ਤੁਸੀਂ ਇੱਕ ਨੋਟ ਹੋਰ ਕਰੀ ਹੋਗੀ ਗੱਲ, ਇਹਨੇ ਇੱਕ ਵਾਰੀ ਸਾਨੂੰ ਚੈਲੰਜ ਕਰਤਾ,
ਹਾਂਜੀ,
ਸਾਨੂੰ ਇਹਨੇ ਚੈਲੰਜ ਕਰਤਾ, ਚੈਲੰਜ ਕਰਿਆ ਵੀ ਕਿਸਾਨ ਸਾਡੇ ਨਾਲ ਮਤਲਬ ਜਦੋਂ ਜਦੋਂ ਇਹਨੇ ਮਤਲਬ ਡਰਾਮਾ ਕਰਿਆ ਸੀਗਾ ਉੱਤੇ ਆਪਣੇ ਤੇ ਜਾ ਕੇ
ਮੋਹਾਲੀ, ਚੰਡੀਗੜ੍ਹ,
ਨਾ ਨੋ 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 ਭਾਖੜਾ ਵਾਲਾ ਨੰਗਲ ਡੈਮ ਤੇ ਵੀ ਕੀਤਾ ਸੀ ਨਾ ਡਰਾਮਾ, ਉਸ ਵੇਲੇ ਇਹਨੇ ਸਾਨੂੰ ਚੈਲੰਜ ਕਰਤਾ ਵੀ ਅੱਜ ਆਉਣ ਕਿਸਾਨ ਕਿੱਥੇ ਹੈ, ਕਿਹਾ ਸੀ ਨਾ,
ਭਾਖੜਾ, ਹਾਂਜੀ ਹਾਂਜੀ ਹਾਂ ਹਾਂ ਕਹਿ ਰਹੇ ਸੀ, ਕਹਿੰਦੇ ਵੀ ਕਿਸਾਨ ਹੁਣ ਨਹੀਂ ਪਹੁੰਚੇ ਜਦੋਂ ਭਾਖੜਾ ਦਾ ਮੁੱਦਾ ਸੀਗਾ ਪਾਣੀਆਂ ਦਾ।
ਹੁਣ ਨਹੀਂ ਪਹੁੰਚਦੇ। ਹਾਂ, ਅਸੀਂ ਉਦੋਂ ਇਹਨੇ ਕਿਹਾ ਸੀਗਾ ਵੀ ਤੂੰ ਐਂ ਕਰ, ਇੱਕ ਵਾਰੀ ਆਪਣੇ ਨਾਲ ਬੈਠ ਕੇ ਚਰਚਾ ਕਰ ਇਸ ਵਿਸ਼ੇ ਤੇ ਵੀ ਇਹ ਅਸਲ ਵਿਸ਼ਾ ਕੀ ਹੈ। ਉਹ ਜਿਹੜਾ ਵਿਸ਼ਾ ਸੀ ਨਾ, ਜਿਹੜਾ ਮੁੱਦਾ ਸੀ, ਇਹ ਉਹ ਇੱਕ ਪੋਲੀਟੀਕਲੀ ਗੇਮ ਸੀ ਇਹਨਾਂ ਦੀ, ਰਲ ਕੇ ਖੇਡੀ ਗਈ ਗੇਮ ਸੀ। ਜਿਸ ਵੇਲੇ ਕੇਂਦਰ ਦੇ ਇਸ਼ਾਰਿਆਂ ਤੇ ਮੋਰਚੇ ਤੇ ਹਮਲਾ ਕਰ ਬੈਠਾ ਤੇ ਲੋਕਾਂ ਨੇ ਇਹਨਾਂ ਨੂੰ ਪਿੰਡਾਂ 'ਚ ਵੜਨ ਤੋਂ ਛਿੱਤਰ ਖਿੱਚ ਲਿਆ। ਉਸ ਵੇਲੇ ਉਹ ਨੁਕਸਾਨ ਨੂੰ ਆਪਦੇ ਦੀ ਕਵਰ ਕਰਨ ਵਾਸਤੇ, ਉਹਦੀ ਰਿਕਵਰੀ ਕਰਨੀ ਚਾਹੁੰਦਾ ਸੀ। ਕੀ ਸੀ ਮਨ 'ਚ ਕਿ ਵੀ ਮੈਂ ਕਹਾਂ ਬਈ ਪਾਣੀ ਜਾਂਦਾ punjab ਦਾ, ਮੈਂ punjab ਦਾ ਪਾਣੀ ਬਚਾ ਰਿਹਾ। ਇਹ ਅਮਿਤ ਸ਼ਾਹ ਨਾਲ ਮਿਲ ਕੇ ਖੇਡੀ ਗਈ ਇੱਕ ਗੇਮ ਸੀ ਔਰ ਕੇਂਦਰ ਦੇ ਉਹਨਾਂ ਮਿਨਿਸਟਰਾਂ ਨੇ ਇਹਨੂੰ ਇੱਕ ਮੌਕਾ ਪ੍ਰਦਾਨ ਕੀਤਾ ਕਿ ਤੂੰ ਤਕੜਾ ਹੋ ਕੇ ਮਤਲਬ ਐਂ ਕਰ ਲਾ, ਤੂੰ ਐਂ ਕਰ ਲਾ। ਉਹਨੇ ਉੱਥੇ ਫੋਰਸ ਲਾਤੀ, ਇਹਨੇ ਦੂਜੇ ਪਾਸੇ ਫੋਰਸ ਲਾਤੀ, ਲੱਗੀਆਂ ਰਹੀਆਂ ਨਾ। ਅੱਜ ਤੀਕਰ ਕਦੇ ਦੇਖਿਆ? ਫਿਰ ਹਟਾਈ ਕਿਉਂ? ਫਿਰ ਫੋਰਸ ਹਟਾਈ ਕਿਉਂ ਜੋ ਲਾ ਹੀ ਦਿੱਤੀ ਸੀ? ਲਾਈ ਰੱਖਦਾ ਨਾ। ਅਸੀਂ ਵੀ ਤਾਂ ਸਾਲ ਭਰ ਬੈਠੇ ਰਹੇ ਨਾ, ਤੂੰ ਬਹਿੰਦਾ ਉੱਥੇ, ਲੋਕਾਂ ਨੂੰ ਸਮਝ ਆਉਂਦੀ। ਸੋ ਉਹ ਇੱਕ ਜਿਵੇਂ ਕੈਪਟਨ ਅਮਰਿੰਦਰ ਪਾਣੀਆਂ ਦਾ ਰਾਖਾ ਬਣਿਆ ਸੀ ਨਾ, ਇਹ punjab ਦੇ ਪਾਣੀਆਂ ਦਾ ਰਾਖਾ ਬਣਨ ਦੀ ਇੱਕ ਕੋਸ਼ਿਸ਼ ਸੀ ਉਹਦੀ, ਤਾਂ ਕਿ ਜਿੰਨਾ ਕੁ ਮੈਂ ਡੈਮੇਜ ਹੋਇਆ ਮੋਰਚੇ ਤੇ ਹਮਲਾ ਕਰਕੇ, ਉਨੀ ਕੁ ਮੇਰੀ ਉਹ ਜਿਹੜੀ ਨੁਕਸਾਨ ਪੂਰਤੀ ਹੈ ਜਿਹੜੀ ਉਹ ਹੋ ਜਾਏ। ਔਰ ਉਹਨੂੰ ਇਹ ਨਹੀਂ ਪਤਾ ਵੀ ਜਿਨ੍ਹਾਂ ਦੇ ਤਿੰਨਾਂ ਦੇ ਤੂੰ ਕੁੱਛੜ ਚੜਿਆ ਫਿਰਦਾ ਹੈ, ਉਹ ਤੇ ਤੂੰ ਰੋਜ਼ ਨਵੀਂ ਗਲਤੀ ਕਰਾਉਂਦੇ ਆ। ਆਹ ਲੈਂਡ ਪੂਲਿੰਗ ਵਾਲੀ ਕੀ ਲੋੜ ਸੀ ਇੱਥੇ? ਅੱਜ ਇਹ ਲੈ ਜਾਂਦੀ ਤਾਂ ਹੁਣ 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 ਛਿੱਤਰ ਹੋਰ ਵੱਧ ਪੈਣੇ ਆ। ਆ ਮੈंने ਮੈਂ ਦਾਅਵੇ ਨਾਲ ਗੱਲ ਕਰਦਾ, ਆਹ ਲੈਂਡ ਪੂਲਿੰਗ ਅਗਰ ਲੁਧਿਆਣੇ ਦੇ ਅੰਦਰ ਪਹਿਲਾਂ ਆ ਜਾਂਦੀ, ਹਾਲਾਂਕਿ ਜਿਹੜੇ ਲੋਕਾਂ ਨੇ ਜਿਤਾਇਆ ਨਾ ਇਹਨਾਂ ਨੂੰ ਉੱਥੇ ਲੁਧਿਆਣੇ ਵਾਲੀ ਸੀਟ, ਉਹ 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 ਅੱਜ ਕਲੀਅਰ ਹੋ ਗਏ ਕਿ ਬਿਲਕੁਲ ਉਹ ਭਗਵੰਤ ਮਾਨ ਦੇ ਹੱਥ ਠੋਕੇ ਸੀ। ਕਹਿ ਨਾ ਉਹਨਾਂ ਕਿ ਦੋ ਸੌ ਅੱਸੀ ਏਕੜ ਅਸੀਂ ਦਿੰਦੇ ਹਾਂ। ਕੌਣ ਸੀ ਉਹ ਬੰਦੇ ਦੋ ਸੌ ਅੱਸੀ ਏਕੜ ਦੇਣ ਵਾਲੇ? ਐਡੇ ਦਾਨੀ ਕਿੱਧਰ ਲਿਆ ਗਏ ਉਹ?
ਫਿਰ ਡਿਵੈਲਪ ਕਿੱਦਾਂ ਹੋਊਗਾ punjab ਆਪਣਾ? ਕਿਵੇਂ ਡਿਵੈਲਪ, ਮਤਲਬ ਆਪਣਾ ਸਟੇਟ ਬਣ ਕੇ ਡਿਵੈਲਪ ਹੋ ਨਹੀਂ ਸਕਦਾ?
ਦੇਖੋ punjab ਨਹੀਂ ਨਹੀਂ ਦੇਖੋ, ਇਹ ਕੋਈ ਤਰੀਕਾ ਨਹੀਂ ਹੈ। ਸਾਡੀ ਵਾਹੀਯੋਗ ਜ਼ਮੀਨ ਲੈਂਡ ਐਕੁਜੀਸ਼ਨ ਐਕਟ ਦੇ ਮੁਤਾਬਕ ਵੀ ਲੈ ਹੀ ਨਹੀਂ ਸਕਦਾ ਕੋਈ। ਉਹ ਜ਼ਮੀਨ ਮਤਲਬ ਐਕਵਾਇਰ ਨਹੀਂ ਕੀਤੀ ਜਾ ਸਕਦੀ। ਔਰ ਅਗਲੀ ਗੱਲ ਹੈ ਮਲਟੀ ਕ੍ਰੌਪਸ ਦੇਣ ਵਾਲੀ, ਇਹ ਤਾਂ ਚਾਰ ਚਾਰ ਫਸਲਾਂ ਦਿੰਦੀ ਹੈ ਇੱਥੇ ਲੋਕਾਂ ਨੂੰ। ਇਹੋ ਜਿਹੀ ਜ਼ਮੀਨ ਹੈ, ਵਧੀਆ ਪਾਣੀ ਹੈ, ਉੱਪਰ ਪਾਣੀ ਹੈ, ਇਸ ਤਾਂ ਮੁਸ਼ਕਲ ਹੀ ਕੋਈ ਨਹੀਂ ਲੋਕਾਂ ਨੂੰ। ਇਹ ਜ਼ਮੀਨ ਦਾ ਕੀ ਮਤਲਬ ਹੈ ਮਤਲਬ ਲੈਂਡ ਪੂਲਿੰਗ ਦੇ ਵੀ ਨਹੀਂ ਹੁੰਦਾ। ਹਾਂ, ਅਗਰ ਲੋਕਾਂ ਨੂੰ ਡਿਵੈਲਪ ਕਰਨਾ ਹੈ, ਇਲਾਕਾ ਡਿਵੈਲਪ ਕਰਨਾ ਹੈ, ਤਾਂ ਡਾਕਟਰ ਸਵਾਮੀਨਾਥਨ ਨੇ ਇੱਕ ਬਹੁਤ ਵੱਡੀ ਗੱਲ ਆਖੀ ਜਿਹੜੀ ਕੋਈ ਨਹੀਂ ਮੰਨਣ ਨੂੰ ਤਿਆਰ, ਨਾ ਇਹ ਮੰਨਣ ਨੂੰ ਤਿਆਰ ਹੈ, ਨਾ ਕੇਂਦਰ ਮੰਨਣ ਨੂੰ ਤਿਆਰ। ਉਹਨੇ ਇਹ ਗੱਲ ਕਹੀ ਕਿ ਵੀ ਤੁਸੀਂ ਐਗਰੋ ਬੇਸਡ ਇੰਡਸਟਰੀ ਪਿੰਡਾਂ 'ਚ ਲਿਆਓ।
ਤਾਂ ਕਿ ਉਹ ਇੰਡਸਟਰੀਲਿਸਟ ਨੂੰ ਛੋਟੀ ਇੰਡਸਟਰੀ ਲੱਗੂਗੀ, ਲਘੂ ਉਦਯੋਗ ਲੱਗੇਗਾ, ਉਹਨੇ ਉਹ ਖੇਤੀ ਦੇ ਹੀ ਦਾ ਉਤਪਾਦ ਜਿਹੜਾ ਹੈ ਉਹਨੂੰ ਹੀ ਅੱਗੇ ਮਤਲਬ ਪ੍ਰੋਸੈਸ ਕਰਨਾ ਉਹਨੇ। ਟਮਾਟਰ ਪ੍ਰੋਸੈਸ ਕਰਨ ਵਾਸਤੇ ਵੀ ਲੱਗੇਗਾ, ਚਿਪਸ ਬਣਾਉਣ ਵਾਸਤੇ ਵੀ ਲੱਗੇਗੀ, ਬ੍ਰੈਡ ਬਣਾਉਣ ਵਾਸਤੇ ਕਣਕ ਕਣਕ ਵਰਤੀ ਜਾ ਸਕਦੀ ਹੈ, ਉੱਥੇ ਲੱਗ ਸਕਦੀ ਹੈ, ਦਾਲਾਂ ਨੂੰ ਮਤਲਬ ਪ੍ਰੋਸੈਸ ਕੀਤਾ ਜਾ ਸਕਦਾ ਹੈ, ਲੱਗੇਗੀਆਂ ਨਾ ਸਾਰੀਆਂ। ਹੁਣ ਜਿਹੜੀਆਂ ਪਿੰਡਾਂ ਦੇ ਵਿੱਚ ਉਹ ਛੋਟੀਆਂ ਫੈਕਟਰੀਆਂ ਲੱਗਣਗੀਆਂ, ਕਿੰਨੇ ਬੰਦਿਆਂ ਨੂੰ ਕੰਮ ਮਿਲੂਗਾ? ਇੱਕ ਗੱਲ। ਨੰਬਰ ਦੋ, ਹੁਣ ਜਿਹੜਾ ਵਪਾਰੀ ਜਿਹੜਾ ਫੈਕਟਰੀ ਲਾਈ ਬੈਠਾ ਹੈ ਕਿਤੇ ਦੂਰ ਦੁਰੇਡੇ, ਉਹਨੂੰ ਜਿੰਨੀ ਢੋਆ ਢੁਆਈ ਪੈਂਦੀ ਆ, ਟਰਾਂਸਪੋਰਟੇਸ਼ਨ ਦਾ ਜਿਹੜਾ ਖਰਚਾ ਪੈਂਦਾ ਹੈ, ਉਹ ਖਰਚਾ ਕਰਨ ਦੀ ਬਜਾਏ ਜੇਕਰ ਉਹਨੂੰ ਫ੍ਰੀ ਆਫ ਕਾਸਟ ਉਹਦੀ ਫੈਕਟਰੀ ਦੇ ਵਿੱਚ ਉਹਨੂੰ ਦਾਲਾਂ ਮਿਲ ਜਾਣ, ਉੱਥੇ ਉਹਨੂੰ ਅਨਾਜ ਮਿਲ ਜੇ, ਉੱਥੇ ਉਹਨੂੰ ਟਮਾਟਰ ਮਿਲ ਜੇ, ਉੱਥੇ ਉਹਨੂੰ ਆਲੂ ਮਿਲ ਜੇ, ਫਿਰ ਇੱਕ ਸੋਚ ਕੇ ਦੱਸੋ ਬਈ ਉਹਦਾ ਉਹਨੂੰ ਸਸਤਾ ਨਹੀਂ ਪਏਗਾ
ਹੂੰ
ਇੰਡਸਟਰੀਲਿਸਟ ਨੂੰ? ਜੇ ਉਹਨੂੰ ਸਸਤਾ ਪੈਣਾ ਹੈ ਤਾਂ ਫਿਰ ਉਹ ਕਿਸਾਨਾਂ ਨੂੰ ਹੋਰ ਉਤਸ਼ਾਹਤ ਕਰਨ ਲਈ ਰੇਟ ਵੱਧ ਨਹੀਂ ਦੇਗਾ?
ਹੂੰ
ਦੇਗਾ ਨਾ, ਕਿਸਾਨ ਨੂੰ ਰੇਟ ਵੱਧ ਮਿਲੂਗਾ।
ਹਾਂਜੀ।
ਹੁਣ ਜਦੋਂ ਵਿਚਲੇ ਵਪਾਰੀ ਸਾਰੇ ਨਿਕਲ ਗਏ, ਵਿਚਲੇ ਮਤਲਬ ਵਿਚੋਲੇ ਸਾਰੇ ਨਿਕਲ ਗਏ, ਤਾਂ ਉਹਨਾਂ ਫੈਕਟਰੀਆਂ ਦੇ ਵਿੱਚ ਬਣਿਆ ਸਮਾਨ ਜਿਹੜਾ ਪਿੰਡਾਂ 'ਚ ਲੋਕਾਂ ਨੇ ਵਰਤਣਾ ਹੈ ਨਾ, ਪਿੰਡਾਂ 'ਚ ਬੈਠੀ ਆਬਾਦੀ ਨੇ ਵਰਤਣਾ ਹੈ, ਔਰ ਉਹਨਾਂ ਨੂੰ ਉਹ ਸਸਤਾ, ਆਮ ਮਤਲਬ ਕੰਜ਼ਿਊਮਰ ਨੂੰ ਵੀ ਸਸਤਾ ਪ੍ਰੋਵਾਈਡ ਹੋਊਗਾ। ਤਾਂ ਇਹ ਜਦੋਂ ਵਿਚਲਾ ਨਿਕਲੇਗਾ, ਉਸ ਵੇਲੇ ਜਦੋਂ ਜਦੋਂ ਲੁੱਟਣ ਵਾਲੇ ਲੋਕ ਵਿੱਚੋਂ ਨਿਕਲਣਗੇ, ਉਦੋਂ ਕਿਸਾਨਾਂ ਨੂੰ ਵੀ ਚਾਰ ਪੈਸੇ ਵੱਧ ਮਿਲਣਗੇ ਔਰ ਜਿਹੜਾ ਸਾਡਾ ਕੰਜ਼ਿਊਮਰ ਹੈ ਉਹਨੂੰ ਵੀ ਮਤਲਬ ਜਿਹੜਾ ਸਮਾਨ ਬਣਨਾ ਹੈ ਉਹ ਸਸਤਾ ਮਿਲੇਗਾ।
ਇਹ ਹੁਣ ਮ- ਅ, ਟਰੰਪ ਨੇ ਪੰਜਾਹ ਪਰਸੈਂਟ ਟੈਰਿਫ ਲਗਾਇਆ ਹੈ। ਟੈਰਿਫ ਤਾਂ ਦੇ ਸਕਦੇ ਨੇ, ਪਰ ਇਹ ਜਿਹੜੀ ਐਮਐਸਪੀ ਨਹੀਂ ਦੇ ਸਕਦੇ, ਸਵਾਮੀਨਾਥਨ ਰਿਪੋਰਟ ਨਹੀਂ ਲਾਗੂ ਕਰ ਸਕਦੇ ਵੀ ਜਿਹੜਾ ਇੰਡੀਆ ਵਿੱਚ ਆਪਣਾ ਰੁਜ਼ਗਾਰ ਹੋਵੇ।
ਮੈਂ ਦੱਸਦਾ, ਟੈਰਿਫ ਉਹਦੇ ਤੇ ਨਹੀਂ ਲੱਗਣਾ। ਟੈਰਿਫ ਨੂੰ ਸਮਝਣ ਦੀ ਲੋੜ ਹੈ। ਜਿਹੜਾ ਸਮਾਨ ਬਾਹਰ ਜਾਣਾ ਹੈ, ਉਹ ਕਹਿੰਦੇ ਜਿਹੜਾ ਸਾਡੇ ਮੁਲਕ 'ਚ ਆਉਣਾ ਹੈ ਉਹਦੇ ਤੇ ਪਹਿਲਾਂ ਪੱਚੀ ਪਰਸੈਂਟ ਸੀ, ਉਹਨਾਂ ਨੇ ਪੰਜਾਹ ਪਰਸੈਂਟ ਕਰਤਾ। ਸਰਕਾਰ ਅੱਜ ਤੋਂ ਤਿੰਨ ਮਹੀਨੇ ਪਹਿਲਾਂ, ਚਾਰ ਮਹੀਨੇ ਪਹਿਲਾਂ ਬਿਲਕੁਲ ਤਿਆਰ ਸੀਗੀ ਉਹ ਸਮਝੌਤਾ ਕਰਨ ਨੂੰ, ਹਨਾ, ਖੁੱਲ੍ਹਾ ਪ੍ਰਚਾਰ ਹੋ ਰਿਹਾ ਸੀ ਨਾ, ਇੱਥੋਂ ਤੱਕ ਹੋ ਗਿਆ ਸੀਗਾ ਕਿ ਅਕਤੂਬਰ ਦੇ ਵਿੱਚ, ਅਕਤੂਬਰ ਦੇ ਪਹਿਲੇ ਹਫਤੇ ਉਹ ਸਾਈਨ ਹੋ ਸਕਦਾ ਹੈ। ਔਰ ਅਮਰੀਕਾ ਦਾ ਜਿਹੜਾ ਉਪ ਰਾਸ਼ਟਰਪਤੀ ਆਇਆ, ਉਹ ਬੋਲ ਕੇ ਗਿਆ ਰਾਜਸਥਾਨ 'ਚ,
ਹਾਂਜੀ।
ਔਰ ਉਹ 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 ਬੰਦੇ ਨੇ ਉੱਥੇ ਸਪਸ਼ਟ ਕੀਤਾ ਕਿ ਅਕਤੂਬਰ ਦੇ ਵਿੱਚ ਸਾਡਾ ਮਤਲਬ ਸਾਈਨ ਹੋ ਜਾਏਗਾ। ਸਰਕਾਰ ਤਿਆਰ ਸੀ। ਅੱਜ ਲੋਕਾਂ ਦੀ ਅਵੇਅਰਨੈਸ ਹੈ ਜਿਹੜੀ, ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹ ਕਹਿਣਾ ਚਾਹੂੰਗਾ ਕਿ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ, ਹੋਰ ਤਕੜੇ ਹੋ ਕੇ ਜਾਗਰਤ ਹੋਣ ਦੀ ਲੋੜ ਹੈ ਕਿ ਇਹ ਜਿਹੜਾ ਅੱਜ ਲੋਕਾਂ ਨੇ ਰੌਲਾ ਪਾਇਆ ਕਿ ਅਸੀਂ ਇਹ ਸਮਝੌਤਾ ਨਹੀਂ ਕਰਨ ਦੇਣਾ, ਤਾਂ ਅੱਜ ਭਗਵੰਤ ਆਪਣਾ ਸੌਰੀ ਨਰਿੰਦਰ ਮੋਦੀ ਨੂੰ ਕਦਮ ਪਿੱਛੇ ਖਿੱਚਣਾ ਪਿਆ। ਅਗਰ ਉਹਨੇ ਕਦਮ ਪਿੱਛੇ ਖਿੱਚਿਆ ਤਾਂ ਉਹਨਾਂ ਨੇ ਤਾਂ ਹੀ ਜਾ ਕੇ ਉਹਨਾਂ ਨੂੰ ਟੈਰਿਫ ਲਾਇਆ ਵੀ ਜੇ ਤੁਸੀਂ ਨਹੀਂ ਮਤਲਬ ਸਾਡੇ ਨਾਲ ਇਉਂ ਸਮਝੌਤਾ ਕਰਦੇ, ਫ੍ਰੀ ਟ੍ਰੇਡ ਐਗਰੀਮੈਂਟ ਨਹੀਂ ਕਰਦੇ, ਤਾਂ ਫਿਰ ਮਤਲਬ ਅਸੀਂ ਵੀ ਤੁਹਾਡੇ ਤੇ ਆਹ ਟੈਰਿਫ ਲਾਵਾਂਗੇ। ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਵਧਾ ਵੀ ਸਕਦੇ ਹਾਂ, ਵੀ ਵਧਾ ਸਕਦੇ ਹਾਂ। ਹੁਣ ਜੇਕਰ ਉਹ ਵੱਧਦਾ ਹੈ ਤਾਂ ਸਰਕਾਰ ਗੋਡੇ ਟੇਕਣ ਲਈ ਜੇ ਤਿਆਰ ਹੁੰਦੀ ਹੈ ਤਾਂ ਕੀ ਸੋਚੋਗੇ ਤੁਸੀਂ?
ਨੁਕਸਾਨ ਤਾਂ ਆਪਣਾ ਹੀ ਹੈ ਫਿਰ।
ਨੁਕਸਾਨ, ਮੈਂ ਬੇਨਤੀ ਕੀ ਕਹਿਣੀ ਚਾਹਣਾ ਹੈ, punjab ਦਾ ਨਹੀਂ ਪੂਰੇ ਦੇਸ਼ ਦੇ ਹਰ ਵਰਗ ਦਾ ਉਹਨਾਂ ਦੇ ਅਧਿਕਾਰਾਂ ਨੂੰ ਸੁਰੱਖਿਅਤ ਕਰਨਾ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ। ਉਹ ਕੋਈ ਸਾਡੇ ਤੇ ਅਹਿਸਾਨ ਨਹੀਂ, ਉਹਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਕਿਸਾਨਾਂ ਦਾ, ਪੋਲਟਰੀ ਵਾਲਿਆਂ ਦਾ, ਡੇਅਰੀ ਪ੍ਰੋਡਕਟ, ਡੇਅਰੀ ਦਾ ਧੰਦਾ ਕਰਨ ਵਾਲਿਆਂ ਦਾ ਧੰਦੇ ਦੇ ਉੱਤੇ ਕੋਈ ਸੱਟ ਵੱਜਣ ਵਾਲਾ ਹੈ ਤਾਂ ਅਸੀਂ ਉਸ ਨੂੰ ਸਮਝੌਤਾ ਕਿਉਂ ਕਰੀਏ? ਕਿਉਂ ਅਸੀਂ ਉਹਨਾਂ ਦੇ ਦਬਾਅ ਥੱਲੇ ਆਈਏ? ਅਗਰ ਫਿਰ ਵੀ ਅਗਰ ਉਹਨਾਂ ਦੇ ਦਬਾਅ ਥੱਲੇ ਆਉਣਾ ਤੇ ਫਿਰ ਸਰਕਾਰ ਕਰਦੀ ਹੈ ਤਾਂ ਲੋਕ ਮਤਲਬ ਇਹਦੇ ਤੇ ਅੰਦੋਲਨ ਕਰਨਗੇ। ਅਸੀਂ ਪ੍ਰੋਗਰਾਮ ਦੇ ਚੁੱਕੇ ਹਾਂ ਕਿ ਪੱਚੀ ਅਗਸਤ ਨੂੰ ਅਸੀਂ ਮਤਲਬ ਦਿੱਲੀ 'ਚ ਜਾਵਾਂਗੇ ਇਹਦੇ ਖਿਲਾਫ। ਇੱਕ ਦਿਨ ਦਾ ਪ੍ਰੋਗਰਾਮ ਹੈ ਸਾਡਾ, ਔਰ ਉਹਨੂੰ ਅਸੀਂ ਐਮ ਐਸ ਪੀ ਗਰੰਟੀ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ, ਕਿਸਾਨਾਂ ਦੀ ਕਰਜ਼ ਮੁਕਤੀ ਹੈ ਨਾ, ਫ੍ਰੀ ਟ੍ਰੇਡ ਐਗਰੀਮੈਂਟ ਤੋਂ ਮਤਲਬ ਜਿਹੜੇ ਖੇਤੀ ਦੇ ਪ੍ਰੋਡਕਟ ਆ ਜਾਂ ਹੋਰ ਚੀਜ਼ਾਂ ਬਾਹਰ ਰੱਖੀਆਂ ਜਾਣ, ਇਹ ਸਾਰੀਆਂ ਗੱਲਾਂ ਲੈ ਕੇ ਸਾਡਾ ਮਤਲਬ ਪੱਚੀ ਤਰੀਕ ਦਾ ਪ੍ਰੋਗਰਾਮ ਦਿੱਤਾ ਹੋਇਆ ਹੈ। ਔਰ ਅੱਜ ਲੋਕਾਂ ਦੇ ਅੰਦੋਲਨ ਤੋਂ ਪ੍ਰਭਾਵਿਤ ਹੋ ਕੇ ਸਰਕਾਰ ਮਤਲਬ ਪਿੱਛੇ ਹਟ ਰਹੀ ਹੈ।
ਇੱਕ ਚੈਲੰਜ ਦਿੱਤਾ ਹੋਇਆ ਭਗਵੰਤ ਮਾਨ ਨੂੰ ਅੱਠ ਤਰੀਕ ਦਾ, ਅੱਠ ਅਗਸਤ ਦਾ, ਕਹਿੰਦੇ ਕੁਰਸੀ ਲਾਈ ਜਾਊਗੀ ਭਗਵੰਤ ਮਾਨ ਦੀ, ਉਹ ਸਿੱਧੇ ਸਵਾਲ ਜਵਾਬ ਕਰੇ ਜਾਣਗੇ। ਕੀ ਲੱਗਦਾ ਭਗਵੰਤ ਮਾਨ ਆਉਣਗੇ ਕੱਲ੍ਹ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਕਿ ਭਗਵੰਤ ਮਾਨ ਨੇ ਖੁਦ ਕਿਸਾਨਾਂ ਨੂੰ ਚੈਲੰਜ ਕੀਤਾ ਸੀ। ਅਸੀਂ ਕਿਹਾ ਸੀ ਵੀ ਆ ਮੀਟਿੰਗ ਕਰੀਏ, ਖੁੱਲ੍ਹੀ ਡਿਬੇਟ ਕਰਦੇ ਹਾਂ, ਲੋਕਾਂ ਦੇ ਵਿੱਚ ਜਾਊਗੀ ਗੱਲ ਵੀ ਤੂੰ ਕਿੰਨਾ ਠੀਕ ਹੈ ਤੇ ਅਸੀਂ ਕਿੰਨੇ ਆ। ਫਿਰ ਫਿਰ ਉਹਨੇ ਉਹਨੇ ਕੀ ਕਿਹਾ ਸੀ ਭਲਾ? ਕਹਿੰਦਾ ਮੈਨੂੰ ਕਿਸਾਨਾਂ ਦੇ ਝੋਨੇ ਦਾ ਫਿਕਰ ਹੈ, ਮੈਨੂੰ ਬਿਜਲੀ ਦਾ ਫਿਕਰ ਹੈ, ਇਹਨਾਂ ਨੂੰ ਕਹਿੰਦਾ ਮਤਲਬ ਬਹਿਸ ਦੀ ਬਣੀ ਹੈ। ਇਹ ਕਹਿ ਕੇ ਮੁੱਕਰਿਆ। ਪਹਿਲਾਂ ਲਲਕਦਾ ਹੈ, ਮੁੜ ਕੇ ਫਿਰ ਮੁੱਕਰਦਾ ਹੈ। ਇਹੀ ਗੱਲ ਹੋਣਾ ਹੈ। ਇਹਨਾਂ ਦੇ ਝੂਠ ਦਾ ਪਰਦਾਫਾਸ਼ ਕਰਨਾ ਉੱਥੇ ਆਵੇ, ਉੱਥੇ ਲਿਆਵੇ ਆਪਦੇ ਜਿਹੜੇ ਮਤਲਬ ਉਹਦੇ ਬੈਠੇ ਨੇ ਵੱਡੇ ਵੱਡੇ ਸਿਰਾਂ ਵਾਲੇ ਅਰਥ ਸ਼ਾਸਤਰੀ।
ਇਹ ਪ੍ਰੋਗਰਾਮ ਕਿੱਥੇ ਹੋ ਰਿਹਾ ਜਿਹੜਾ ਹੁਣ ਕੱਲ੍ਹ ਵਾਲਾ?
ਇਹ ਮੇਰਾ ਖਿਆਲ ਹੈ ਸਾਹਨੇਵਾਲ ਦਾ ਰੱਖਿਆ ਹੈ ਪ੍ਰੋਗਰਾਮ, ਸਾਹਨੇਵਾਲ ਹੀ ਹੈ ਨਾ? ਹਾਂ, ਲੁਧਿਆਣੇ ਜ਼ਿਲ੍ਹੇ ਦਾ ਸਾਹਨੇਵਾਲ ਚ ਰੱਖਿਆ।
ਪੂਰਾ ਕਿਸਾਨ ਪਹੁੰਚਣਗੇ, ਇਕੱਠ ਹੋਊਗਾ ਪੂਰਾ?
ਹਾਂ, ਨਹੀਂ ਦੇਖੋ, ਜਦੋਂ ਬਹਿਸ ਹੋਣੀ ਹੁੰਦੀ ਹੈ ਨਾ ਡਿਬੇਟ ਹੋਣੀ ਹੈ, ਚਰਚਾ ਹੋਣੀ ਹੈ, ਫਿਰ ਮੈਨੂੰ ਲੱਗਦਾ ਉਹਦੇ 'ਚ ਇਹ ਲੋੜ ਨਹੀਂ ਹੁੰਦੀ ਕਿ ਵੀ ਕੋਈ ਵੱਡਾ ਇਕੱਠ ਕਰਨ ਦੀ। ਡਿਬੇਟ ਦੇ ਵਿੱਚ ਤਾਂ ਮਤਲਬ ਉਹਨਾਂ ਉਹ ਬੈਠਣ, ਲਾਈਵ ਚੱਲੇ ਆ, ਤੁਹਾਡੇ ਚੈਨਲ ਵੱਧ ਤੋਂ ਵੱਧ ਪਹੁੰਚਣ, ਪਤਾ ਲੱਗੇ ਵੀ ਕੀ ਹੋ ਰਿਹਾ।
ਇਹ ਹੁਣ ਲਾਸਟ ਵਿੱਚ ਤੁਸੀਂ ਕੀ ਚਾਹੁੰਦੇ ਹੋ, ਅਗਲੀ ਸਰਕਾਰ ਕਿਹੜੀ ਹੋਣੀ ਚਾਹੀਦੀ ਹੈ? ਭਗਵੰਤ, ਆਪਾਂ ਕਾਂਗਰਸ ਵੀ ਦੇਖ ਲਈ, ਅਕਾਲੀ ਦਲ ਦੇਖ ਲਏ, ਹੁਣ ਤੁਸੀਂ ਕਹਿੰਦੇ ਭਗਵੰਤ ਮਾਨ ਵੀ ਆਪਣੇ ਨਾਲ ਬਦਲਾਅ ਲਿਆਂਦਾ ਸੀਗਾ, ਇਹ ਵੀ ਸਹੀ ਨਹੀਂ ਆਏ, ਹੁਣ ਚੌਥੀ ਸਰਕਾਰ ਕਿਹੜੀ ਆਵੇ?
ਜਿਹੜਾ ਮਰਜ਼ੀ ਲੈ ਆਇਓ। ਇਹ ਜਿਹੜਾ ਜਿਹੜਾ ਕਿੰਨਾ ਬੋਲਦਾ ਸੀ, ਉਹਨਾਂ ਸਾਰੀਆਂ ਚੀਜ਼ਾਂ ਤੇ ਯੂ ਟਰਨ ਲਿਆ ਕਿ ਨਹੀਂ ਲਿਆ ਭਗਵੰਤ ਮਾਨ ਨੇ? ਕੋਈ ਇੱਕ ਪੁਆਇੰਟ ਮੈਨੂੰ ਦੱਸੋ ਵੀ ਆਹ ਆਹ ਗੱਲ ਕੀਤੀ ਸੀ ਇਹਨੇ ਤੇ ਉਹ ਪੂਰੀ ਕਰਤੀ। ਤੋ ਜਿਹੜਾ ਵੀ ਆਏਗਾ ਨਾ, ਉਹ ਯੂ ਟਰਨ ਲੈਣ ਵਾਲਾ ਹੀ ਆਏਗਾ, ਉਹ ਲੋਕਾਂ ਨੂੰ ਲੁੱਟਣ ਵਾਲਾ ਹੀ ਆਏਗਾ। ਕਿਉਂਕਿ ਜਿਹੜਾ ਡਬਲਯੂ ਟੀ ਓ ਦੇ ਤਹਿਤ ਜਿਹੜਾ ਸਮਝੌਤਾ ਹੋਇਆ ਵਾ, ਉਹ ਸਮਝੌਤਾ ਬੜਾ ਖਤਰਨਾਕ ਹੈ। ਉਹ ਉਹ ਸਮਝੌਤੇ 'ਚ ਬੜਾ ਕਲੀਅਰ ਕੱਟ ਹੈ ਕਿ ਕਿਸਾਨਾਂ ਨੂੰ ਖੇਤੀ ਚੋਂ ਕੱਢਣਾ ਹੈ। ਖੇਤੀ ਚੋਂ ਕੱਢਣ ਤੋਂ ਬਾਅਦ ਇਹਨਾਂ ਦੇ ਇਹਨਾਂ ਨੂੰ ਮਜ਼ਦੂਰ ਬਣਾਉਣਾ ਹੈ, ਕਾਰਪੋਰੇਟ ਦੇ ਹਵਾਲੇ ਜ਼ਮੀਨ ਕਰਨੀ ਹੈ ਤੇ ਕਾਰਪੋਰੇਟ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਾਉਣਾ ਹੈ। ਇਹ ਸੁਭਾਵਿਕ ਹੈ ਕਿ ਜਦੋਂ ਮਜ਼ਦੂਰਾਂ ਦੀ ਗਿਣਤੀ ਵਧੇਗੀ, ਮਜ਼ਦੂਰਾਂ ਦੀ ਗਿਣਤੀ ਜਦੋਂ ਵਧਣੀ ਹੈ, ਉਦੋਂ ਲੇਬਰ ਸਸਤੀ ਹੋਏਗੀ।
ਬਹੁਤ ਬਹੁਤ ਤੁਹਾਡੀ ਤੁਸੀਂ ਗੱਲਬਾਤ ਕੀਤੀ ਹੈ। ਲਾਸਟ ਵਿੱਚ ਕੀ ਕਹਿਣਾ ਚਾਹੋਗੇ ਜੀ ਕਿਸਾਨਾਂ ਨੂੰ, ਲੈਂਡ ਪੂਲਿੰਗ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੇਰੀ ਲਾਸਟ ਦੇ ਵਿੱਚ ਮੇਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਪਿਆਰਿਓ, ਜ਼ਮੀਨ ਦੀ ਕੀਮਤ ਪੈਸਾ ਨਹੀਂ। ਪਹਿਲੀ ਤਾਂ ਗੱਲ ਹੈ, ਪੈਸਾ ਦੇਣ ਹੀ ਨਹੀਂ ਦੇ ਹੀ ਨਹੀਂ ਰਹੇ। ਇਹ ਤਾਂ ਸਗੋਂ ਇਉਂ ਕਰ ਰਹੇ ਹੈ ਵੀ ਜਿਵੇਂ ਕੋਈ ਡਾਕੂ ਆ ਜਾਣ ਨਾ ਤੇ ਕਿਸੇ ਦਾ ਘਰ ਸਾਰਾ ਲੁੱਟ ਕੇ ਆਪਦਾ ਮਤਲਬ ਭਰ ਲੈਣ ਪੰਡਾ, ਤੇ ਮਗਰੋਂ ਜਾਂਦੇ ਜਾਂਦੇ ਘਰੇ ਬੈਠੀ ਕਿਸੇ ਕੰਨਿਆ ਨੂੰ ਦਸ ਰੁਪਈਏ ਕੱਢ ਕੇ ਫੜਾ ਜਾਣ ਵੀ ਆਹ ਤੈਨੂੰ ਅਸੀਂ ਦਾਨ ਦਿੰਦੇ ਹਾਂ। ਇਹ ਉਹ ਹੈ, ਏਕੜ ਦੇ ਵਿੱਚੋਂ ਪਝੱਤਰ ਪਰਸੈਂਟ ਜ਼ਮੀਨ ਲੈ ਜਾਣੀ ਹੈ, ਫਿਰ ਕਹਿੰਦੇ ਤੁਹਾਨੂੰ ਅਸੀਂ ਤੁਹਾਨੂੰ ਅਸੀਂ ਹਜ਼ਾਰ ਗਜ ਦਾ ਇੱਕ ਤੇ ਦੋ ਸੌ ਗਜ ਦੇ ਪਲਾਟ ਦੇ ਜਿਵੇਂ ਆਪਦੇ ਘਰੋਂ ਦੇਣੇ ਹੁੰਦੇ ਆ। ਉਹ ਯਾਰ ਉਸੇ ਦੀ ਜ਼ਮੀਨ ਆ, ਉਸੇ ਤੋਂ ਤੁਸੀਂ ਉਹਨੂੰ ਪਲਾਟ ਦੇਣੇ ਆ, ਛੱਤੀ ਸੌ ਗਜ ਤਾਂ ਤੁਸੀਂ ਰੱਖ ਲੈਣਾ। ਤੋ ਇਹ ਹੈ ਜਿਹੜਾ ਹੈ ਨਾ, ਕਿਸਾਨਾਂ ਨੂੰ ਇਹ ਸਾਰੀਆਂ ਚਾਲਾਂ ਸਮਝਣੀਆਂ ਚਾਹੀਦੀਆਂ। ਤੋ ਜ਼ਮੀਨ ਦੀ ਕੀਮਤ ਪੈਸਾ ਨਹੀਂ ਹੈ, ਜ਼ਮੀਨ ਦੀ ਕੀਮਤ ਆ ਸਾਡੀਆਂ ਬੱਚੀਆਂ, ਸਾਡੀਆਂ ਨੂੰਹਾਂ, ਸਾਡੀਆਂ ਧੀਆਂ ਦੀ ਇੱਜ਼ਤ, ਔਰ ਉਹਦੇ ਲਈ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਹਰ ਵਕਤ ਮਤਲਬ ਜਾਗਰਤ ਰਹਿ ਕੇ ਅਜਿਹੀਆਂ ਪਾਲਿਸੀਆਂ ਦਾ ਵਿਰੋਧ ਕਰਨਾ ਪੈਣਾ ਔਰ ਡਟ ਕੇ ਮੈਦਾਨ 'ਚ ਉਤਰਨਾ ਹੋਊ।
ਬਹੁਤ ਧੰਨਵਾਦ ਜੀ ਤੁਹਾਡਾ।
ਮਿਹਰਬਾਨੀ, ਸ਼ੁਕਰੀਆ।
ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾਮੈਨ ਸੀ ਐਮ, ਧੰਨਵਾਦ।